ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਆਪਣੇ YouTube channel summer classes ਤੇ ਮੈਂ ਤੁਹਾਡਾ ਸਵਾਗਤ ਕਰਦਾ। ਅੱਜ ਆਪਾਂ ਸ਼ੁਰੂ ਕਰਦੇ ਹਾਂ Current Affairs ਦੀ ਕਲਾਸ। ਸਭ ਤੋਂ ਪਹਿਲਾ Current Affairs ਹੈ ਤੁਹਾਡੇ ਸਾਹਮਣੇ। ਅਸਾਮ, ਦਰਾਂਗ ਅਤੇ ਲਖੀਮਪੁਰ ਜ਼ਿਲ੍ਹੇ ਰਾਜ ਦੇ ਵਿਸ਼ਿਆਂ ਤੇ ਕਾਨੂੰਨਾਂ ਦਾ ਏਕੀਕਰਨ ਰੀਪੀਲਿੰਗ ਐਕਟ ਦੋ ਹਜ਼ਾਰ ਬਾਈ ਨੂੰ ਡੈਸ਼ ਵਿੱਚ ਰਾਜਪਾਲ ਦੀ ਮਨਜ਼ੂਰੀ ਪ੍ਰਾਪਤ ਹੋਈ। ਫਰਵਰੀ ਦੋ ਹਜ਼ਾਰ ਤੇਈ ਵਿੱਚ। ਅਸਾਮ, ਦਰਾਂਗ ਅਤੇ ਲਖੀਮਪੁਰ ਜ਼ਿਲ੍ਹੇ ਰਾਜ ਦੇ ਵਿਸ਼ਿਆਂ ਤੇ ਕਾਨੂੰਨਾਂ ਦਾ ਏਕੀਕਰਨ ਰੀਪੀਲਿੰਗ ਐਕਟ ਦੋ ਹਜ਼ਾਰ ਬਾਈ ਨੂੰ ਫਰਵਰੀ ਦੋ ਹਜ਼ਾਰ ਤੇਈ ਵਿੱਚ ਰਾਜਪਾਲ ਦੀ ਮਨਜ਼ੂਰੀ ਪ੍ਰਾਪਤ ਹੋਈ। ਇੱਕ ਸਤੰਬਰ ਦੋ ਹਜ਼ਾਰ ਤੇਈ ਨੂੰ ਰੇਲਵੇ ਬੋਰਡ ਦੇ ਚੇਅਰਮੈਨ ਅਤੇ ਸੀ ਈ ਓ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਜਯਾ ਵਰਮਾ ਸਿਨਹਾ ਨੂੰ। ਭਾਰਤ ਦੀ ਦੋ ਹਜ਼ਾਰ ਗਿਆਰਾਂ ਦੀ ਮਰਦਮਸ਼ੁਮਾਰੀ ਦੇ ਅਨੁਸਾਰ ਕਿਸ ਰਾਜ ਨੇ ਭਾਰਤ ਵਿੱਚ ਸਭ ਤੋਂ ਘੱਟ ਸਾਖਰਤਾ ਦਰ ਦਰਜ ਕੀਤੀ ਹੈ? ਅਰੁਣਾਚਲ ਪ੍ਰਦੇਸ਼ ਨੇ। ਬਰੌਨੀ ਕੋਲਾ ਆਧਾਰਿਤ ਪਾਵਰ ਸਟੇਸ਼ਨ ਕਿਸ ਰਾਜ ਵਿੱਚ ਸਥਿਤ ਹੈ? ਬਿਹਾਰ ਵਿੱਚ। ਇਕੱਤੀ ਅਗਸਤ ਦੋ ਹਜ਼ਾਰ ਤੇਈ ਨੂੰ ਭਾਰਤ ਸਰਕਾਰ ਦੁਆਰਾ ਰੇਲਵੇ ਬੋਰਡ ਦੀ ਪਹਿਲੀ ਮਹਿਲਾ ਚੇਅਰਪਰਸਨ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਕੁਐਸਚਨ ਆਪਾਂ ਹੁਣੇ-ਹੁਣੇ ਪੜ੍ਹਿਆ ਹੈ। ਕਿਸ ਨੇ ਨਿਯੁਕਤ ਕੀਤਾ ਹੈ? ਕਿਸ ਨੂੰ? ਜਯਾ ਵਰਮਾ ਸਿਨਹਾ ਨੂੰ। ਇਹ ਪਹਿਲੀ ਮਹਿਲਾ ਚੇਅਰਪਰਸਨ ਵਜੋਂ ਨਿਯੁਕਤ ਕੀਤਾ ਗਿਆ ਇਕੱਤੀ ਅਗਸਤ ਦੋ ਹਜ਼ਾਰ ਤੇਈ ਨੂੰ। ਕਿਸ ਨੇ ਨਿਯੁਕਤ ਕੀਤਾ? ਭਾਰਤ ਸਰਕਾਰ ਨੇ। ਕਿਸ ਬੋਰਡ ਵਿੱਚ? ਰੇਲਵੇ ਬੋਰਡ ਵਿੱਚ ਨਿਯੁਕਤ ਕੀਤਾ ਗਿਆ ਜਯਾ ਵਰਮਾ ਸਿਨਹਾ ਨੂੰ। Which of the following pairs is correctly matched? Hockey ਵਿੱਚ ਕਿੰਨੇ ਪਲੇਅਰ ਹੁੰਦੇ ਆ? ਗਿਆਰਾਂ, ਪਹਿਲਾ ਵੀ ਨਹੀਂ ਮਿਲਦਾ। ਕਬੱਡੀ ਵਿੱਚ ਕਿੰਨੇ ਪਲੇਅਰ ਹੁੰਦੇ ਆ? ਸੱਤ, ਦੂਸਰਾ ਵੀ ਨਹੀਂ ਮਿਲਦਾ। ਫੁੱਟਬਾਲ ਵਿੱਚ ਤੇਰਾਂ ਪਲੇਅਰ ਹੁੰਦੇ ਆ, ਇਹ ਗਿਆਰਾਂ ਹੁੰਦੇ ਆ ਸੌਰੀ, ਇਹ ਵੀ ਮੈਚ ਨਹੀਂ ਕਰਦਾ। ਤਾਂ ਫੋਰਥ, ਕ੍ਰਿਕਟ ਵਿੱਚ ਗਿਆਰਾਂ ਪਲੇਅਰ ਹੀ ਹੁੰਦੇ ਆ ਤੇ ਇਹ ਆਪਣਾ ਸਹੀ ਜਵਾਬ ਹੋ ਜਾਏਗਾ। ਨੈਕਸਟ ਕੁਐਸਚਨ, ਕਿਸ ਮੰਤਰਾਲੇ ਨੇ ਸਤੰਬਰ ਦੋ ਹਜ਼ਾਰ ਤੇਈ ਵਿੱਚ ਕੇ ਸੀ ਸੀ ਘਰ ਘਰ ਅਭਿਆਨ ਸ਼ੁਰੂ ਕੀਤਾ? Ministry of Agriculture and Farmers Welfare ਨੇ। ਘਰ ਘਰ ਅਭਿਆਨ K C C Ministry of Agriculture and Farmers Welfares ਨੇ ਸ਼ੁਰੂ ਕੀਤਾ ਸੀ ਸਤੰਬਰ ਦੋ ਹਜ਼ਾਰ ਤੇਈ ਵਿੱਚ। ਮਨੀਸ਼ ਦੇਸਾਈ ਸਤੰਬਰ ਦੋ ਹਜ਼ਾਰ ਤੇਈ ਵਿੱਚ ਪ੍ਰੈਸ ਸੂਚਨਾ ਬਿਊਰੋ ਵਿੱਚ ਕਿਸ ਅਹੁਦੇ ਦਾ ਚਾਰਜ ਸੰਭਾਲਣ ਲਈ ਸੁਰਖੀਆਂ ਵਿੱਚ ਸਨ? ਪ੍ਰਿੰਸੀਪਲ ਡਾਇਰੈਕਟਰ ਜਨਰਲ ਦਾ। ਮਨੀਸ਼ ਦੇਸਾਈ ਦਸੰਬਰ ਸਤੰਬਰ ਦੋ ਹਜ਼ਾਰ ਤੇਈ ਵਿੱਚ ਪ੍ਰੈਸ ਸੂਚਨਾ ਬਿਊਰੋ ਵਿੱਚ ਕਿਸ ਅਹੁਦੇ ਦਾ ਚਾਰਜ ਸੰਭਾਲਣ ਲਈ ਸੁਰਖੀਆਂ ਵਿੱਚ ਸਨ? ਪ੍ਰਿੰਸੀਪਲ ਡਾਇਰੈਕਟਰ ਜਨਰਲ ਦਾ। ਭਾਰਤ ਦੀ ਉੱਨੀ ਸੌ ਇੱਕ ਦੀ ਮਰਦਮਸ਼ੁਮਾਰੀ ਦੇ ਅਨੁਸਾਰ ਭਾਰਤ ਦੀ ਕੁੱਲ ਆਬਾਦੀ ਕਿੰਨੀ ਸੀ? ਦੋ ਸੌ ਅਠੱਤੀ ਪੁਆਇੰਟ ਚਾਲੀ ਮਿਲੀਅਨ। ਭਾਰਤ ਦੀ ਉੱਨੀ ਸੌ ਇੱਕ ਦੀ ਮਰਦਮਸ਼ੁਮਾਰੀ ਦੇ ਅਨੁਸਾਰ ਭਾਰਤ ਦੀ ਕੁੱਲ ਆਬਾਦੀ ਕਿੰਨੀ ਸੀ? ਦੋ ਸੌ ਅਠੱਤੀ ਪੁਆਇੰਟ ਚਾਲੀ ਮਿਲੀਅਨ। ਉਸ ਸਕੀਮ ਦਾ ਕੀ ਨਾਮ ਹੈ ਜਿਸ ਦੇ ਤਹਿਤ ਭਾਰਤ ਸਰਕਾਰ ਨੇ ਅਗਸਤ ਦੋ ਹਜ਼ਾਰ ਤੇਈ ਵਿੱਚ ਐਲਾਨ ਕੀਤੇ ਅਨੁਸਾਰ ਦੋ ਕਰੋੜ ਔਰਤਾਂ ਲਈ ਹੁਨਰ ਸਿਖਲਾਈ ਪ੍ਰਦਾਨ ਕਰਨ ਦੀ ਯੋਜਨਾ ਬਣਾਈ ਹੈ? ਲੱਖਪਤੀ ਦੀਦੀ। ਲੱਖਪਤੀ ਦੀਦੀ ਦੋ ਕਰੋੜ ਔਰਤਾਂ ਲਈ ਹੁਨਰ ਸਿਖਲਾਈ ਪ੍ਰਦਾਨ ਕਰਨ ਦੀ ਯੋਜਨਾ ਹੈ। ਦੋ ਹਜ਼ਾਰ ਤੇਈ ਵਿੱਚ ਪਦਮ ਸ਼੍ਰੀ ਪ੍ਰਾਪਤ ਕਰਨ ਵਾਲੇ ਹੇਮੰਤ ਚੌਹਾਨ ਕਿਸ ਨਾਲ ਜੁੜੇ ਹੋਏ ਹਨ? ਗੁਜਰਾਤੀ ਮਿਊਜ਼ਿਕ। ਗੁਜਰਾਤੀ ਮਿਊਜ਼ਿਕ ਨਾਲ ਜੁੜੇ ਹੋਏ ਹਨ ਪਦਮ ਸ਼੍ਰੀ ਪ੍ਰਾਪਤ ਹੇਮੰਤ ਚੌਹਾਨ ਜੀ। ਹੇਠਾਂ ਦਿੱਤੇ ਸਥਾਨਾਂ ਵਿੱਚੋਂ ਕਿਹੜਾ ਸਥਾਨ ਲਿਗਨਾਈਟ ਕੋਲਾ ਉਤਪਾਦਨ ਲਈ ਜਾਣਿਆ ਜਾਂਦਾ ਹੈ? ਨਾਇਵੇਲੀ। ਨਾਇਵੇਲੀ ਸਥਾਨ ਹੈ ਜੋ ਲਿਗਨਾਈਟ ਕੋਲਾ ਉਤਪਾਦਨ ਲਈ ਜਾਣਿਆ ਜਾਂਦਾ ਹੈ। ਇੱਕ ਨਵੰਬਰ ਦੋ ਹਜ਼ਾਰ ਬਾਈ ਤੋਂ ਭਾਰਤ ਦੇ ਰਜਿਸਟਰਾਰ ਜਨਰਲ ਅਤੇ ਜਨਗਣਨਾ ਕਮਿਸ਼ਨਰ ਵਜੋਂ ਅਹੁਦਾ ਕਿਸ ਨੇ ਸੰਭਾਲ ਲਿਆ ਹੈ? ਮ੍ਰਿਤੁੰਜਾਏ ਕੁਮਾਰ ਨਰਾਇਣ। ਮ੍ਰਿਤੁੰਜਾਏ ਕੁਮਾਰ ਨਰਾਇਣ ਨੇ ਭਾਰਤ ਦੇ ਰਜਿਸਟਰਾਰ ਜਨਰਲ ਅਤੇ ਜਨਗਣਨਾ ਕਮਿਸ਼ਨਰ ਵਜੋਂ ਅਹੁਦਾ ਸੰਭਾਲ ਲਿਆ ਹੈ ਇੱਕ ਨਵੰਬਰ ਦੋ ਹਜ਼ਾਰ ਬਾਈ ਤੋਂ। ਭਾਰਤ ਦੇ ਕਿਹੜੇ ਸ਼ਹਿਰਾਂ ਵਿੱਚ ਪਹਿਲੀ Mayor Trophy International Grand Master ਸ਼ਤਰੰਜ ਟੂਰਨਾਮੈਂਟ ਦੋ ਹਜ਼ਾਰ ਤੇਈ ਦਾ ਆਯੋਜਨ ਕੀਤਾ ਗਿਆ ਸੀ? ਇੰਦੌਰ। ਇੰਦੌਰ ਕਿੱਥੇ ਆ? ਮੱਧ ਪ੍ਰਦੇਸ਼ ਵਿੱਚ ਪਹਿਲੀ ਇੰਟਰਨੈਸ਼ਨਲ ਗ੍ਰੈਂਡ ਮਾਸਟਰ ਸ਼ਤਰੰਜ ਟੂਰਨਾਮੈਂਟ ਦੋ ਹਜ਼ਾਰ ਤੇਈ ਦਾ ਆਯੋਜਨ ਕੀਤਾ ਗਿਆ। All India Padma Shri Mohammad Shaheed International Prize Money ਪੁਰਸ਼ ਹਾਕੀ ਟੂਰਨਾਮੈਂਟ ਦੋ ਹਜ਼ਾਰ ਤੇਈ ਦਾ ਆਯੋਜਨ ਕਿੱਥੇ ਕੀਤਾ ਗਿਆ? ਉੱਤਰ ਪ੍ਰਦੇਸ਼ ਦੇ ਕਿਸ ਸ਼ਹਿਰ ਵਿੱਚ ਕੀਤਾ ਗਿਆ? ਵਾਰਾਣਸੀ ਵਿੱਚ। ਸ਼੍ਰੀ ਮੁਹੰਮਦ ਸ਼ਹੀਦ ਇੰਟਰਨੈਸ਼ਨਲ ਪ੍ਰਾਈਜ਼ ਮਨੀ ਪੁਰਸ਼ ਹਾਕੀ ਟੂਰਨਾਮੈਂਟ ਦੋ ਹਜ਼ਾਰ ਤੇਈ ਦਾ ਆਯੋਜਨ ਵਾਰਾਣਸੀ, ਉੱਤਰ ਪ੍ਰਦੇਸ਼ ਵਿੱਚ ਕੀਤਾ ਗਿਆ। ਮਾਰਚ ਦੋ ਹਜ਼ਾਰ ਤੇਈ ਤੱਕ ਹੇਠ ਲਿਖੇ ਵਿੱਚੋਂ ਕੌਣ ਜਲ ਸ਼ਕਤੀ ਦਾ ਕੇਂਦਰੀ ਮੰਤਰੀ ਹੈ? ਮਾਰਚ ਦੋ ਹਜ਼ਾਰ ਤੇਈ ਤੱਕ ਕੌਣ ਸੀ? ਗਜੇਂਦਰ ਸਿੰਘ ਸ਼ੇਖਾਵਤ। ਗਜੇਂਦਰ ਸਿੰਘ ਸਿੰਘ ਸ਼ੇਖਾਵਤ ਮਾਰਚ ਦੋ ਹਜ਼ਾਰ ਤੇਈ ਤੱਕ ਜਲ ਸ਼ਕਤੀ ਦਾ ਕੇਂਦਰੀ ਮੰਤਰੀ ਰਿਹਾ ਹੈ। ਹੇਠਾਂ ਦਿੱਤੇ ਸੰਸਥਾਵਾਂ ਵਿੱਚੋਂ ਕਿਸ ਨੂੰ ਆਖਰੀ ਉਪਾਅ ਦਾ ਰਿਣਦਾਤਾ ਕਿਹਾ ਜਾਂਦਾ ਹੈ? Which of the following institutions is referred to as lender of last resort? R B I. R B I ਨੂੰ ਆਖਰੀ ਉਪਾਅ ਦਾ ਰਿਣਦਾਤਾ ਵੀ ਕਿਹਾ ਜਾਂਦਾ ਹੈ। ਨੈਕਸਟ ਕੁਐਸਚਨ, ਦੋ ਹਜ਼ਾਰ ਵੀਹ ਵਿੱਚ ਆਤਮ ਨਿਰਭਰ ਭਾਰਤ ਪੈਕੇਜ ਦੇ ਹਿੱਸੇ ਵਜੋਂ ਘੋਸ਼ਣਾ ਕੀਤੀ ਗਈ ਸੀ ਜਿਸ ਉਦੇਸ਼ ਨਾਲ M S M E M M S M Es ਸਮੇਤ ਕਾਰੋਬਾਰਾਂ ਨੂੰ ਉਹਨਾਂ ਦੀਆਂ ਸੰਚਾਲਨ ਦੇਣਦਾਰੀਆਂ ਨੂੰ ਪੂਰਾ ਕਰਨ ਵਿੱਚ ਮਦਦ ਕਰਨ ਅਤੇ ਕੋਵਿਡ ਉੱਨੀ ਸੰਕਟ ਕਾਰਨ ਸੰਕਟ ਵਿੱਚ ਘਿਰੇ ਕਾਰੋਬਾਰਾਂ ਨੂੰ ਮੁੜ ਸ਼ੁਰੂ ਕਰਨ ਵਿੱਚ ਮਦਦ ਕਰਨ ਦੇ ਉਦੇਸ਼ ਨਾਲ ਸਦੱਸ ਉਧਾਰ ਸੰਸਥਾਵਾਂ M L M L Is hundred percent ਪ੍ਰਦਾਨ ਕਰਕੇ ਉਧਾਰ ਲੈਣ ਵਾਲਿਆਂ ਦੁਆਰਾ E C L G S funding ਦੀ ਮੁੜ ਅਦਾਇਗੀ ਨਾ ਕਰਨ ਕਾਰਨ ਉਹਨਾਂ ਨੂੰ ਹੋਏ ਕਿਸੇ ਵੀ ਨੁਕਸਾਨ ਦੇ ਵਿਰੁੱਧ guarantee. Emergency credit line guarantee scheme ਵਿੱਚ ਇਹ ਆਉਂਦਾ ਹੈ। ਮਈ ਦੋ ਹਜ਼ਾਰ ਤੇਈ ਵਿੱਚ ਜੀ ਸੀ ਮੁਰਮੂ ਭਾਰਤ ਦੇ ਕੰਪਟਰੋਲਰ ਅਤੇ ਆਡੀਟਰ ਜਨਰਲ ਕੈਗ ਨੂੰ ਦੋ ਹਜ਼ਾਰ ਚੌਵੀ ਤੋਂ ਦੋ ਹਜ਼ਾਰ ਸਤਾਈ ਤੱਕ ਚਾਰ ਸਾਲਾਂ ਦੀ ਮਿਆਦ ਲਈ ਵਿਸ਼ਵ ਸਿਹਤ ਸੰਗਠਨ ਡਬਲਯੂ ਐਚ ਓ ਦੇ ਬਾਹਰੀ ਆਡੀਟਰ ਵਜੋਂ ਦੁਬਾਰਾ ਚੁਣਿਆ ਗਿਆ ਜੀ ਸੀ ਮੁਰਮੂ ਨੂੰ। ਜਨਵਰੀ ਦੋ ਹਜ਼ਾਰ ਚੌਵੀ ਵਿੱਚ ਭਾਰਤ ਨੇ ਦੋ ਹਜ਼ਾਰ ਚੌਵੀ ਦੀ।